ਅਗਰ ਮੇਰੇ ਤੇ ਕੋਈ ਚਾਰजेस ਹੈਗਾ ਤੇ ਮੈਨੂੰ ਬਖਸ਼ਿਓ ਨਾ ਮੈਨੂੰ ਮੇਰੇ ਤੇ ਐਫ ਆਈ ਆਰ ਕਰਕੇ ਮੇਤੇ ਕਾਰਵਾਈ ਕਰਕੇ ਮੈਨੂੰ ਜੇਲ੍ਹ ਚ ਭੇਜ ਦਿਓ ਮੈਨੂੰ ਮੰਤਰੀ ਬਣਾਇਆ ਪਾਰਟੀ ਨੇ ਮੈਨੂੰ ਐਮ ਪੀ ਬਣਾਇਆ ਚੇਅਰਮੈਨ ਬਣਾਇਆ ਜੋ ਕੁਛ ਦਿੱਤਾ ਸੀ ਪਾਰਟੀ ਨੇ ਔਰ ਪਾਰਟੀ ਨੇ ਕਿਹਾ ਕਿ ਅਸਤੀਫਾ ਦੇ ਦਿਓ ਅਸੀਂ ਤੁਹਾਡੀਆਂ ਸੇਵਾਵਾਂ ਸੰਗਠਨ 'ਚ ਲੈਣਾ ਚਾਹੁੰਦੇ ਆ ਅਸੀਂ ਇੱਕ ਮਿੰਟ ਨਹੀਂ ਲਾਇਆ ਅਸੀਂ ਉਹ ਦੇ ਦਿੱਤਾ ਲਾਇਬਿਲਟੀ ਜਿਹੜੀ ਲਾਇਲਟੀ ਸੀ ਮੇਰੀ ਉਹ ਲਾਇਬਿਲਟੀ ਬਣ ਗਈ ਉਹ ਅਪਸ਼ਾਪ ਬਣ ਗਿਆ ਤੇ ਲੋਕਾਂ ਦੇ ਮਨਾਂ 'ਚ ਆ ਗਿਆ ਕਿ ਮੈਨੂੰ ਅਗਰ ਕਿਤੇ ਹਟਾਇਆ ਜੇ ਮੈਨੂੰ ਟਿਕਟ ਮਿਲ ਜਾਂਦੀ ਤੇ ਗੱਲਾਂ ਦਾ ਜੋ ਮਿਲ ਜਾਣਾ ਸੀ ਲੋਕ ਸਭਾ ਚੋਣਾਂ ਨੂੰ ਲੈ ਕੇ ਇਸ ਵੇਲੇ ਸਿਆਸੀ ਸਮੀਕਰਨ ਬਦਲਦੇ ਹੋਏ ਨਜ਼ਰ ਆ ਰਹੇ ਨੇ ਇਸੇ ਵਿਚਾਲੇ ਗੁਜਰਾਤ ਤੋਂ ਸਾਬਕਾ ਮੁੱਖ ਮੰਤਰੀ ਤੇ ਪੰਜਾਬ ਭਾਜਪਾ ਪ੍ਰਭਾਰੀ ਵਿਜੇ ਰੁਪਾਨੀ ਤੇ ਪੰਜਾਬ ਭਾਜਪਾ ਪ੍ਰਧਾਨ ਸੁਨੀਲ ਜਾਖੜ ਜੋ ਕਿ ਵਿਜੇ ਸਾਂਪਲਾ ਦੇ ਘਰ ਪਹੁੰਚੇ ਨੇ ਇਸ ਦੌਰਾਨ ਵਿਜੇ ਸਾਂਪਲਾ ਦੇ ਨਾਲ ਉਹਨਾਂ ਗੱਲਬਾਤ ਕੀਤੀ ਹੈ ਤੇ ਨਾਸ਼ਤੇ ਤੇ ਇੱਥੇ ਇਕੱਠੇ ਹੋਏ ਨੇ ਜਿਸ ਤੋਂ ਬਾਅਦ ਕੀ ਮੀਡੀਆ ਨਾਲ ਗੱਲਬਾਤ ਕਰਦੇ ਰੁਪਾਨੀ ਜਿਨ੍ਹਾਂ ਦਾ ਇਹ ਕਹਿਣਾ ਹੈ ਕਿ ਅੱਜ ਉਹ ਨਾਸ਼ਤਾ ਕਰਨ ਦੇ ਲਈ ਵਿਜੇ ਸਾਂਪਲਾ ਦੇ ਘਰ ਪਹੁੰਚੇ ਨੇ ਤੇ ਕਈ ਸਿਆਸੀ ਚਰਚਾਵਾਂ ਹੋਈਆਂ ਉਨਾ ਕਿਹਾ ਕਿ ਵਿਜੇ ਸਾਮਪਲਾ ਨੇ ਭਰੋਸਾ ਦਿੱਤਾ ਹੈ ਕਿ ਉਹ ਲੋਕ ਸਭਾ ਚੋਣਾਂ ਦੇ ਵਿੱਚ ਭਾਜਪਾ ਦੀ ਉਮੀਦਵਾਰਾਂ ਦੀ ਜਿੱਤ ਦੇ ਲਈ ਪੂਰਾ ਸਮਰਥਨ ਕਰਨਗੇ ਤੇ ਇਸ ਦੇ ਨਾਲ ਇਹ ਵੀ ਕਿਹਾ ਕਿ ਸਾਮਪਲਾ ਸਿਰਫ ਇਹ ਚਾਹੁੰਦੇ ਨੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਪਾਰਟੀ ਦਾ ਕੋਈ ਨੁਕਸਾਨ ਨਾ ਹੋਵੇ ਤੇ ਨਾਰਾਜ਼ਗੀ ਵਰਗੀ ਕੋਈ ਵੀ ਗੱਲ ਇੱਥੇ ਨਹੀਂ ਹੈ। ਥੱਲੇ ਰੱਖੋ ਯਾਰ ਥੱਲੇ ਥੱਲੇ ਮੂੰਹ ਤਾਂ ਥੱਲੇ ਰੱਖੋ ਦੇਖਿਏ ਪੰਜਾਬ ਮੇ ਚੋਣਾਂ ਕੀ ਤਿਆਰੀ ਕੇ ਲਈ हम सब लोग दौरा कर रहे हैं आज होशियारपुर लोकसभा क्षेत्र के लिए यहाँ बैठक है और होशियारपुर आए हैं तो स्वाभाविक हमारे सापला जी बहुत पुराने कार्यकर्ता है प्रदेश पुराने अध्यक्ष भी रहे चुके रह चुके हैं और उनके घर पे चाय नाश्ता के लिए उन्होंने बुलाया था काफ़ी कार्यकर्ता को भी यहाँ मिलने का सौभाग्य मिला और सबके साथ बातचीत सबकी सुनी है और चुनाव में सब आगे आने वाले दिन में होशियारपुर में भारी बहुमत से भारतीय जनता पार्टी को जिताएंगे ऐसी बातें सर, सर, पहले भी यहाँ पे आए थे थोड़ी विजय जी आज बोलेंगे देखिए कोई नाराजगी नहीं है सापला जी भारतीय जनता पार्टी के ऐसे सनिष्ठ कार्यकर्ता है कि कोई पार्टी के पार्टी का नुकसान हो या पार्टी के लिए चुनाव में उन्होंने कोई ऐसी मन में की भावना भी नहीं है और भारतीय जनता पार्टी का ही काम करेंगे इसमें कोई सवाल ही नहीं है भारतीय जनता पार्टी के जितने भी उम्मीदवार आपने घोषित किए हैं उनका विरोध हो रहा है किसानों की तरफ से जाखड़ साहब ने लग, उनको एक बैठने का बोला था कि बैठ के बात करेंगे इकट्ठे लेकिन वहां पे बीजेपी का कोई भी अगु पहुंचा नहीं हूं तो ਮੁਝੇ ਪਤਾ ਨਹੀਂ ਕੱਖਪੁਤਾਰ ਉਥੇ ਹੀ ਦੱਸਦੀ ਹੈ ਕਿ ਵਿਜੇ ਸੰਪਲਾ ਦੇ ਵੱਲੋਂ ਵੀ ਮੀਡੀਆ ਨਾਲ ਗੱਲਬਾਤ ਕੀਤੀ ਗਈ ਹੈ ਜਿਸ ਦੌਰਾਨ ਕਿ ਉਹਨਾਂ ਦਾ ਕਹਿਣਾ ਹੈ ਕਿ ਪਾਰਟੀ ਦੇ ਵੱਲੋਂ ਉਹਨਾਂ ਤੋਂ ਐਸ.ਸੀ. ਕਮਿਸ਼ਨ ਦੇ ਚੇਅਰਮੈਨ ਦੇ ਅਹੁਦੇ ਤੋਂ ਅਸਤੀਫਾ ਲੈ ਲਿਆ ਗਿਆ ਸੀ ਪਾਰਟੀ ਦੇ ਲਈ ਉਹਨਾਂ ਜੋ ਕੰਮ ਕੀਤਾ ਹੈ ਤਾਂ ਇਸ ਦੇ ਲਈ ਉਹਨਾਂ ਤੇ ਝੂਠੇ ਇਲਜ਼ਾਮ ਵੀ ਨਾ ਲਗਾਏ ਜਾਣ ਉਹਨਾਂ ਦਾ ਕਹਿਣਾ ਹੈ ਕਿ ਜੇ ਮੈਂ ਮੰਤਰੀ ਪਦ ਉਤੇ ਰਹਿੰਦਿਆਂ ਕੁਝ ਗਲਤ ਕੀਤਾ ਹੈ ਕੋਈ ਪਿਛਤਾਚਾਰ ਕੀਤਾ ਹੈ ਤਾਂ ਮੈਨੂੰ ਜੇਲ੍ਹ ਭੇਜ ਦਿੱਤਾ ਜਾਵੇ ਤੇ ਉਹ ਕਹਿੰਦੇ ਨੇ ਕਿ ਮੈਂ ਹਰ ਗਲਤੀ ਦੀ ਸਜ਼ਾ ਭੁਗਤਣ ਨੂੰ ਤਿਆਰ ਹਾਂ ਵਿਜੇ ਸਾਂਪਲਾ ਨੇ ਸਾਫ਼ ਤੌਰ ਤੇ ਆਖ ਦਿੱਤਾ ਕਿ ਉਹਨਾਂ ਵੱਲੋਂ ਕੋਈ ਵੀ ਗਲਤ ਕੰਮ ਨਹੀਂ ਕੀਤਾ ਗਿਆ ਤਾਂ ਚੋਣਾਂ ਤੋਂ ਪਹਿਲਾਂ ਪਾਰਟੀਆਂ ਦੇ ਵਿੱਚ ਨਾਰਾਜ਼ਗੀਆਂ ਵੀ ਜਾਰੀ ਨੇ ਇਸੇ ਵਿਚਾਲੇ ਉਸ ਸਮੇਂ ਪਹਿਲਾ ਜਿੱਥੇ ਕਿਹਾ ਜਾ ਰਿਹਾ ਸੀ ਕਿ ਵਿਜੇ ਸਾਂਪਲਾ ਪੰਜਾਬ ਭਾਜਪਾ ਤੋਂ ਨਾਰਾਜ਼ ਨੇ ਭਾਜਪਾ ਹਾਈ ਕਮਾਂਡ ਤੋਂ ਨਾਰਾਜ਼ ਨੇ ਪਰ ਇਸੇ ਵਿਚਾਲੇ ਵੱਡੇ ਲੀਡਰਾਂ ਦੇ ਵੱਲੋਂ ਅੱਜ ਵਿਜੇ ਸਾਂਪਲਾ ਦੇ ਨਾਲ ਮੁਲਾਕਾਤ ਕੀਤੀ ਗਈ ਹੈ ਮੈਨੂੰ ਪਾਰਟੀ ਨੇ ਕਿਹਾ ਕਿ ਤੇਰੀਆਂ ਸੇਵਾਵਾਂ ਅਸੀਂ ਕਿਤੇ ਹੋਰ ਲੈਣਾ ਚਾਹੁੰਦੇ ਪਾਰਟੀ ਨੇ ਇੱਕ ਵਾਰੀ ਮੂੰਹ ਤੋਂ ਸ਼ਬਦ ਕੱਢਿਆ ਮੈਂ ਇੱਕ ਪਾਰਟੀ ਦਾ ਸਿਪਾਹੀ ਹੋਣ ਦੇ ਨਾਤੇ ਉਹਦਾ ਅਸਤੀਫਾ ਉਸੇ ਵੇਲੇ ਦੇ ਦਿੱਤਾ ਮੈਨੂੰ ਬਹੁਤ ਸਾਰੇ ਵਾਅਦੇ ਕੀਤੇ ਗਏ ਸੀ ਮੈਨੂੰ ਚੋਣਾਂ ਲਾਣ ਦਾ ਵੀ ਵਾਅਦਾ ਕੀਤਾ ਗਿਆ ਸੀ ਪਰ ਇੱਥੇ ਤੁਸੀਂ ਵੀ ਦੇਖਿਆ ਹੋਣਾ ਤੁਹਾਡੇ ਮਾਧਿਅਮ ਦੇ ਨਾਲ ਵੀ ਮੀਡੀਆ ਦੇ ਮਾਧਿਅਮ ਦੇ ਨਾਲ ਵੀ ਬੜੀਆਂ ਚੀਜ਼ਾਂ ਚੱਲਦੀਆਂ ਕਿ ਇਹ ਕਈਆਂ ਦੇ ਕੋਲ ਸਵਾਲ ਸੀ ਕਿ ਅਸਤੀਫਾ ਕਿਉਂ ਲਿਆ ਗਿਆ ਮੈਂ ਅੱਜ ਸਾਰਿਆਂ ਸਾਹਮਣੇ ਕਹਿ ਰਿਹਾ ਹਾਂ ਕਿ ਮੈਂ ਅਸਤੀਫਾ ਇੱਕ ਪਾਰਟੀ ਦੇ ਸਿਪਾਹੀ ਦੇ ਨਾਤੇ ਕਿਉਂਕਿ ਪਾਰਟੀ ਨੇ ਮੈਨੂੰ ਮੰਤਰੀ ਬਣਾਇਆ ਪਾਰਟੀ ਨੇ ਮੈਨੂੰ ਐਮਪੀ ਬਣਾਇਆ ਚੇਅਰਮੈਨ ਬਣਾਇਆ ਜੋ ਕੁਝ ਦਿੱਤਾ ਸੀ ਪਾਰਟੀ ਨੇ ਔਰ ਪਾਰਟੀ ਨੇ ਕਿਹਾ ਕਿ ਅਸਤੀਫਾ ਦੇ ਦਿਓ ਅਸੀਂ ਤੁਹਾਡੀਆਂ ਸੇਵਾਵਾਂ ਸੰਗਠਨ 'ਚ ਲੈਣਾ ਚਾਹੁੰਦੇ ਆ ਅਸੀਂ ਇੱਕ ਮਿੰਟ ਨਹੀਂ ਲਾਇਆ ਅਸੀਂ ਉਹ ਦੇ ਦਿੱਤਾ ਅੱਜ ਸਵਾਲ ਇਹ ਹੈ ਕਿ ਉਹੀ ਲਾਇਬਿਲਟੀ ਜਿਹੜੀ ਲਾਇਲਟੀ ਸੀ ਮੇਰੀ ਉਹ ਲਾਇਬਿਲਟੀ ਬਣ ਗਈ ਉਹ ਅਪਿਸ਼ਾਪ ਬਣ ਗਿਆ ਤੇ ਲੋਕਾਂ ਦੇ ਮਨਾਂ 'ਚ ਆ ਗਿਆ कि ਮੈਨੂੰ ਅਗਰ ਕਿਤੇ ਹਟਾਇਆ ਜੇ ਮੈਨੂੰ ਟਿਕਟ ਮਿਲ ਜਾਂਦੀ ਤੇ ਗੱਲਾਂ ਦਾ ਜਵਾਬ ਮਿਲ ਜਾਣਾ ਸੀ ਪਰ ਉਹ ਅੱਜ ਜਿਹੜੀਆਂ ਚਰਚਾਵਾਂ ਹੋਰ ਪੈ ਗਈਆਂ ਕਿਉਂਕਿ ਜਿਹੜੇ ਮੇਰੇ ਵਿਰੋਧੀ ਗਰੁੱਪ ਹੋ ਆ ਉਹ ਲੋਕਾਂ ਦੇ ਵਿੱਚ ਅਫਵਾਹਾਂ ਹੱਲੇ ਵੀ ਉਡਾ ਰਹੇ ਨੇ ਕਿ ਮੈਂ ਬਹੁਤ ਵੱਡਾ ਕੋਈ ਕ腐ਸ਼ਨ ਕੀਤੀ ਹੈ ਜਿਹਦੀ ਸਤਕਾ ਕਿਉਂਕਿ ਕਈਆਂ ਦੇ ਵੱਲੋਂ ਮੇਰੇ ਤੇ ਮਹਿਲਾਵਾਂ ਦਾ ਵੀ ਚਾਰਜ ਲਗਾਇਆ ਗਿਆ ਹੈ ਕਈਆਂ ਵੱਲੋਂ ਮੇਰੇ ਤੇ ਪੈਸਿਆਂ ਦੇ ਚਾਰਜ ਲਗਾਏ ਗਏ ਮੈਂ ਅੱਜ ਉਹਨਾਂ ਨੂੰ ਕਿਹਾ ਆ ਕਿ ਅਗਰ ਮੇਰੇ ਤੇ ਕੋਈ ਚਾਰजेस ਹੈਗਾ ਤੇ ਮੈਨੂੰ ਬਖਸ਼ਿਓ ਨਾ ਮੈਨੂੰ ਮੇਰੇ ਤੇ ਐਫਆਈਆਰ ਕਰਕੇ ਮੇਰੇ ਤੇ ਕਾਰਵਾਈ ਕਰਕੇ ਮੈਨੂੰ ਜੇਲ੍ਹ ਚ ਭੇਜ ਦਿਓ ਮੈਂ ਆਪਣੀ ਜ਼ਿੰਦਗੀ ਦੇ ਵਿੱਚ ਅੱਜ ਤੱਕ ਕੋਈ ਵੀ ਮੇਰੇ ਤੇ ਐਫਆਈਆਰ ਨਹੀਂ ਹੋਈ ਰਾਜਨੀਤਿਕ ਤੌਰ ਤੇ ਮੇਰੇ ਤੇ ਐਫਆਈਆਰਾਂ ਨਾ ਬੜੀਆਂ ਧਰਨੇ ਪ੍ਰਦਰਸ਼ਨਾਂ ਚ ਹੋਈਆਂ ਪਰ ਨਿੱਜੀ ਜ਼ਿੰਦਗੀ ਚ ਨਹੀਂ ਹੋਈ ਪਰ ਜੇ ਤਾਂ ਮੈਂ ਕਰਾਪਸ਼ਨ ਕੀਤੀ ਹੈ ਤਾਂ ਮੈਨੂੰ ਸਜ਼ਾ ਦੇਣ ਦੇ ਤੁਸੀਂ ਭਾਗੀਦਾਰ ਆ ਤਾਂ ਮੈਨੂੰ ਬਖਸ਼ਿਓ ਨਾ ਔਰ ਜੇ ਮੈਂ ਕਰਾਪਸ਼ਨ ਨਹੀਂ ਕੀਤੀ ਤੇ ਉਹਨਾਂ ਸਾਰੀਆਂ ਚੀਜ਼ਾਂ ਨੂੰ ਪਹਿਲਾਂ ਕਲੀਅਰ ਕਰੋ ਔਰ ਜਿਹੜਾ ਨੇ ਮੇਰੇ ਲਈ ਅਫਵਾਹਾਂ ਉਡਾਈਆਂ ਉਹਨਾਂ ਦੇ ਉੱਤੇ ਕਾਰਵਾਈ ਵੀ ਕੀਤੀ ਜਾਵੇ ਔਰ ਜਿਨ੍ਹਾਂ ਨੇ ਪਾਰਟੀ ਦੇ ਵਿੱਚ ਰਹਿ ਕੇ ਪਾਰਟੀ ਨੂੰ ਧੋਖੇ ਕੀਤੇ ਆ ਉਹਨਾਂ ਦੇ ਉੱਤੇ ਵੀ ਕੀ ਤੁਸੀਂ ਕਾਰਵਾਈ ਕਰਦੇ ਆ ਕਿ ਉਹਨਾਂ ਨੂੰ ਬੜਾਵਾ ਦਿੰਦੇ ਆ ਤੇ ਜੇ ਬੜਾਵਾ ਦਿੰਦੇ ਆ ਤਾਂ ਫਿਰ ਸਾਨੂੰ ਕੀ ਪ੍ਰੇਰਣਾ ਦਿੰਦੇ ਆ ਐਸੇ ਸਾਰੇ ਸਵਾਲ ਕੀਤੇ ਆ ਜਿਹੜੇ ਉਹਨਾਂ ਨੇ ਕਿਹਾ ਕਿ ਮੈਂ ਹਾਈ ਕਮਾਂਡ ਨਾਲ ਗੱਲ ਕਰਕੇ ਹੋਰ ਵੀ ਬਹੁਤ ਸਾਰੇ ਸਵਾਲ ਸੀ ਜਿਨ੍ਹਾਂ ਦੇ ਉੱਤੇ ਉਹਨਾਂ ਨੇ ਕਿਹਾ ਕਿ ਮੈਂ ਹਾਈ ਕਮਾਂਡ ਨਾਲ ਗੱਲ ਕਰਕੇ ਤੁਹਾਨੂੰ ਐਕਚੁਅਲੀ ਮੀਟਿੰਗ ਦਾ ਕੀ ਨਤੀਜਾ ਨਿਕਲਿਆ ਕਿਉਂਕਿ ਦੂਸਰੀ ਵਾਰ ਮੀਟਿੰਗ ਦੇ ਵਿੱਚ ਆਖਰ ਸਰ ਅੱਜ ਕੀ ਦੇਖਿਓ ਮੈਂ ਤੁਹਾਨੂੰ ਪਹਿਲਾਂ ਕਿਹਾ ਪਹਿਲੇ ਦਿਨ ਹੀ ਕਲੀਅਰ ਹੋ ਗਿਆ ਸੀ ਕਿ ਅਸੀਂ ਕਿਸੇ ਵੀ ਪਾਰਟੀ 'ਚ ਨਹੀਂ ਜਾ ਰਹੇ ਅਸੀਂ ਭਾਰਤੀ ਜਨਤਾ ਪਾਰਟੀ ਦੇ ਸਿਪਾਹੀ ਆ ਪਾਰਟੀ ਜਨਤਾ ਪਾਰਟੀ ਦੇ ਸਿਪਾਹੀ ਰਹਾਂਗੇ ਠੀਕ ਹੈ ਜਿੱਥੇ ਤੱਕ ਮੈਂ ਉਹ ਤੁਹਾਨੂੰ ਦੱਸ ਦਿੱਤਾ ਕਿ ਮੈਂ ਉਹਨਾਂ ਚੀਜ਼ਾਂ ਦੀ ਸਫਾਈ ਮੰਗੀ ਹੈ ਕਿਉਂਕਿ ਜਿਹਦੇ ਤੇ ਮੇਰੇ ਤੇ ਚਾਰਜ ਲੱਗੇ ਘੱਟੋ ਘੱਟ ਮੈਂ پاک ਸਾਫ ਆ ਤਾਂ ਮੈਨੂੰ ਪਾਰਟੀ ਦੇ ਲਈ ਕੰਮ ਕਰਨਾ ਚਾਹੀਦਾ ਜੇ ਮੈਂ ਦੋਸ਼ੀਆਂ ਤਾਂ ਮੇਰੀ ਜਗ੍ਹਾ ਜੇਲ੍ਹ ਚ ਹੋਣੀ ਚਾਹੀਦੀ ਆ। ਯਾਨੀ ਤੁਹਾਡਾ ਕਹਿਣਾ ਇਹ ਆ ਕਿ ਜਿਹੜੇ ਕਲੀਅਰਟੀ ਹੋਣੀ ਚਾਹੀਦੀ ਆ। ਮੇਰੀ ਮੇਰੀ ਕਹਿਣ ਦਾ ਮਤਲਬ ਇਹ ਹੀ ਆ ਕਿ ਕਲੀਅਰਟੀ ਹੋਣੀ ਚਾਹੀਦੀ ਆ। ਠੀਕ ਹੈ ਮਿਹਰਬਾਨੀ। ਪਾਰਟੀਆਂ ਕਹਿ ਰਹੀ ਆ ਕਿ ਪਰਿਵਾਰਵਾਦ ਜਿਹੜਾ ਖਤਮ ਕੀਤਾ ਜਾਵੇ। ਇਹ ਪਰਿਵਾਰਵਾਦ ਨਹੀਂ। ਇਹ ਵੀ ਇੱਕ ਇਸ਼ੂ ਸਿਗਾ। ਉਹਦੇ ਲਈ ਉਹ ਪਾਰਟੀ ਇਹਦੇ ਤੇ ਜਵਾਬ ਤਾਂ ਪਾਰਟੀ ਦੇਗੀ। ਸ਼ੋਸ਼ਾ ਮੇਰਾ ਮਾਈਕ ਮਾਈਕ।